Ugrahan ਹੋਰਾਂ ਦਾ ਧੜਾ ਚੰਡੀਗੜ੍ਹ ਪਹੁੰਚਿਆ ਹੋਇਆ, ਜਗ੍ਹਾ ਵੀ ਮਿਲੀ ਹੋਈ ਆ ਪ੍ਰਦਰਸ਼ਨ ਵਾਸਤੇ। ਦੋ ਤਿੰਨ ਦਿਨ ਦਾ ਉਹਨਾਂ ਦਾ ਪ੍ਰੋਗਰਾਮ ਉੱਥੇ ਧਰਨੇ ਦਾ। ਮੰਗਾਂ ਵੀ ਉਹਨਾਂ ਦੀਆਂ, ਇੱਕ ਤਾਂ ਖੇਤੀ ਨੀਤੀ ਵਾਲੀ ਮੰਗ ਆ, ਬਾਕੀ ਉਹਨਾਂ ਨੇ ਕਿਹਾ ਹੈ ਕਿ ਜੋ ਸਾਡੀਆਂ ਪੈਂਡਿੰਗ ਨੇ ਉਹ ਵੀ ਪੂਰੀਆਂ ਕੀਤੀਆਂ ਜਾਣ। ਕਈ ਹੋਰ ਵੀ ਮਸਲੇ ਨੇ ਉਹਨਾਂ ਦੇ। ਉਹਨਾਂ ਨੇ ਇੱਕ ਤੈਅ ਕੀਤਾ ਸੀਗਾ ਕਿ ਅਸੀਂ ਵਿਧਾਨ ਸਭਾ ਵੱਲ ਤੁਰ ਪੈਣਾ ਹੈ, ਉੱਥੇ ਜਾ ਕੇ ਮੰਗ ਪੱਤਰ ਦਿਆਂਗੇ। ਪਰ ਕਹਿੰਦੇ ਖੁੱਡੀਆਂ ਸਾਹਿਬ ਜੋ ਖੇਤੀ ਮੰਤਰੀ ਨੇ ਉਹ ਖੁਦ ਹੀ ਪਹੁੰਚ ਗਏ ਤੇ ਵਿਸ਼ਵਾਸ ਜਿਹਾ ਹੋ ਗਿਆ ਸਰਕਾਰ ਦੇ ਉੱਤੇ। ਹੁਣ ਕਿਸਾਨਾਂ ਨੂੰ ਵੀ ਮੰਤਰੀ ਸਾਹਿਬ ਖੁਦ ਚੱਲ ਕੇ ਆਏ।
ਤੇ Gurmeet Singh Khudian ਨੇ ਆ ਕੇ ਮੰਗ ਪੱਤਰ ਲਿਆ ਤੇ ਨਾਲ ਇੱਕ ਬਿਆਨ ਦਿੱਤਾ। ਉਹਨਾਂ ਨੇ ਬਿਆਨ ਇਹ ਦਿੱਤਾ ਕਿ ਮੈਂ ਕਿਸਾਨਾਂ ਦਾ ਵਕੀਲ ਬਣ ਕੇ ਇਹਨਾਂ ਦੇ ਪੱਖ ਵਿੱਚ ਲੜਾਈ ਲੜਾਂਗਾ ਮੈਂ ਮੁੱਖ ਮੰਤਰੀ ਕੋਲ। ਅੱਜ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਇਸ ਗੱਲ ਚਰਚਾ ਕੀਤੀ ਸੀ, ਖੇਤੀ ਨੀਤੀ ਦੀ ਗੱਲ ਹੋ ਰਹੀ ਹੈ ਅੱਜ ਪੰਜਾਬ ਦੇ ਵਿੱਚ। ਕਿਸੇ ਵੀ ਕਿਸਾਨਾਂ ਦੇ ਮਸੀਹਾ ਪ੍ਰਕਾਸ਼ ਸਿੰਘ ਬਾਦਲ ਨੇ ਖੇਤੀ ਨੀਤੀ ਨਹੀਂ ਬਣਾਈ। ਸੁਖਬੀਰ ਬਾਦਲ ਹੋ ਗਏ, ਕਿਸਾਨਾਂ ਦੇ ਗੱਲਾਂ ਕਰਨ ਵਾਲੇ ਕੈਪਟਨ ਅਮਰਿੰਦਰ ਹੋ ਗਏ, ਦਰਬਾਰਾ ਸਿੰਘ ਹੋ ਗਏ, ਗਿਆਨੀ ਜੈਲ ਸਿੰਘ ਹੋ ਗਏ, ਕਿੰਨੇ ਨਾਂ ਨੇ ਜੀ ਮੁੱਖ ਮੰਤਰੀਆਂ ਦੇ, ਕਿੰਨੇ ਨਾਂ ਨੇ, ਕਿਸੇ ਨੇ ਖੇਤੀ ਨੀਤੀ ਨਹੀਂ ਬਣਾਈ।
Ugrahan ਹੋਰਾਂ ਦਾ ਧੜਾ ਚੰਡੀਗੜ੍ਹ ਪਹੁੰਚਿਆ ਹੋਇਆ, ਜਗ੍ਹਾ ਵੀ ਮਿਲੀ ਹੋਈ ਆ ਪ੍ਰਦਰਸ਼ਨ ਵਾਸਤੇ। ਦੋ ਤਿੰਨ ਦਿਨ ਦਾ ਉਹਨਾਂ ਦਾ ਪ੍ਰੋਗਰਾਮ ਉੱਥੇ ਧਰਨੇ ਦਾ। ਮੰਗਾਂ ਵੀ ਉਹਨਾਂ ਦੀਆਂ, ਇੱਕ ਤਾਂ ਖੇਤੀ ਨੀਤੀ ਵਾਲੀ ਮੰਗ ਆ, ਬਾਕੀ ਉਹਨਾਂ ਨੇ ਕਿਹਾ ਹੈ ਕਿ ਜੋ ਸਾਡੀਆਂ ਪੈਂਡਿੰਗ ਨੇ ਉਹ ਵੀ ਪੂਰੀਆਂ ਕੀਤੀਆਂ ਜਾਣ। ਕਈ ਹੋਰ ਵੀ ਮਸਲੇ ਨੇ ਉਹਨਾਂ ਦੇ। ਤੇ ਜਦੋਂ ਉਹ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕਰਨ ਪਹੁੰਚੇ ਹੋਏ ਨੇ ਤਾਂ ਉਹਨਾਂ ਨੇ ਇੱਕ ਤੈਅ ਕੀਤਾ ਸੀਗਾ ਕਿ ਅਸੀਂ ਵਿਧਾਨ ਸਭਾ ਵੱਲ ਤੁਰ ਪੈਣਾ ਹੈ, ਉੱਥੇ ਜਾ ਕੇ ਮੰਗ ਪੱਤਰ ਦਿਆਂਗੇ। ਪਰ ਕਹਿੰਦੇ ਖੁੱਡੀਆਂ ਸਾਹਿਬ ਜੋ ਖੇਤੀ ਮੰਤਰੀ ਨੇ ਉਹ ਖੁਦ ਹੀ ਪਹੁੰਚ ਗਏ ਤੇ ਵਿਸ਼ਵਾਸ ਜਿਹਾ ਹੋ ਗਿਆ ਸਰਕਾਰ ਦੇ ਉੱਤੇ। ਹੁਣ ਕਿਸਾਨਾਂ ਨੂੰ ਵੀ ਮੰਤਰੀ ਸਾਹਿਬ ਖੁਦ ਚੱਲ ਕੇ ਆਏ ਨੇ।
ਹਾਂ, ਅਸਲ 'ਚ Joginder Singh Ugrahan ਦੀ ਜਥੇਬੰਦੀ ਵੱਲੋਂ ਕੱਲ ਸੈਕਟਰ ਚੌਂਤੀ ਦੇ ਵਿੱਚ ਦਿੱਤਾ ਗਿਆ ਧਰਨਾ, ਮਹਾਪੰਚਾਇਤ ਕਿਹਾ ਗਿਆ ਉਹਨੂੰ,
ਹੂੰ
ਮਹਾਪੰਚਾਇਤ। ਉਸ ਤੋਂ ਬਾਅਦ ਉਹਨਾਂ ਨੂੰ ਬੁਲਾਇਆ ਗਿਆ, ਤੁਸੀਂ ਕਿਸਾਨ ਆ ਸਕਦੇ ਹੋ ਭਾਈ ਦੇਣ ਵਾਸਤੇ ਮੰਗ ਪੱਤਰ। ਉਹਨਾਂ ਨੇ ਵਿਧਾਨ ਸਭਾ ਵੱਲ ਮਾਰਚ ਕਰਨਾ ਸੀ ਕਿਸਾਨਾਂ ਨੇ, ਤੇ ਉਹਨੂੰ ਕਹਿਤਾ ਸੀਗਾ ਤੁਸੀਂ ਚਲੋ ਇੱਥੇ ਮੜਕਾ ਚੌਂਕ ਤੱਕ ਆ ਜਾਓ। ਮੜਕਾ ਚੌਂਕ ਤੇ ਫਿਰ ਆ ਗਏ ਸਾਡੇ ਖੇਤੀਬਾੜੀ ਮੰਤਰੀ Gurmeet Singh Khudian. ਤੇ Gurmeet Singh Khudian ਨੇ ਆ ਕੇ ਮੰਗ ਪੱਤਰ ਲਿਆ ਤੇ ਨਾਲ ਇੱਕ ਬਿਆਨ ਦਿੱਤਾ। ਉਹਨਾਂ ਨੇ ਬਿਆਨ ਇਹ ਦਿੱਤਾ ਕਿ ਮੈਂ ਕਿਸਾਨਾਂ ਦਾ ਵਕੀਲ ਬਣ ਕੇ ਇਹਨਾਂ ਦੇ ਪੱਖ ਵਿੱਚ ਲੜਾਈ ਲੜਾਂਗਾ ਮੈਂ ਮੁੱਖ ਮੰਤਰੀ ਕੋਲੇ। ਖੇਤੀ ਨੀਤੀ ਬਣਾਉਣ ਵਾਸਤੇ ਗੱਲ ਹੋ ਰਹੀ ਹੈ ਪੰਜਾਬ ਦੇ ਵਿੱਚ, ਖੇਤੀ ਨੀਤੀ, ਠੀਕ ਹੈ ਜੀ। ਅੱਜ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਇਸ ਗੱਲ ਚਰਚਾ ਕੀਤੀ ਸੀ, ਖੇਤੀ ਨੀਤੀ ਦੀ ਗੱਲ ਹੋ ਰਹੀ ਹੈ ਅੱਜ ਪੰਜਾਬ ਦੇ ਵਿੱਚ। ਕਿਸੇ ਵੀ ਕਿਸਾਨਾਂ ਦੇ ਮਸੀਹਾ ਪ੍ਰਕਾਸ਼ ਸਿੰਘ ਬਾਦਲ ਨੇ ਖੇਤੀ ਨੀਤੀ ਨਹੀਂ ਬਣਾਈ।
ਕਿਸਾਨਾਂ ਦੀਆਂ ਵੱਡੀਆਂ ਗੱਲਾਂ ਕਰਨ ਵਾਲੇ ਸੁਖ ਸੁਖਬੀਰ ਬਾਦਲ ਹੋ ਗਏ, ਕਿਸਾਨਾਂ ਦੇ ਗੱਲਾਂ ਕਰਨ ਵਾਲੇ ਕੈਪਟਨ ਅਮਰਿੰਦਰ ਹੋ ਗਏ, ਦਰਬਾਰਾ ਸਿੰਘ ਹੋ ਗਏ, ਗਿਆਨੀ ਜੈਲ ਸਿੰਘ ਹੋ ਗਏ। ਕਿੰਨੇ ਨਾਂ ਨੇ ਜੀ ਮੁੱਖ ਮੰਤਰੀਆਂ ਦੇ, ਕਿੰਨੇ ਨਾਂ ਨੇ, ਕਿਸੇ ਨੇ ਖੇਤੀ ਨੀਤੀ ਨਹੀਂ ਬਣਾਈ। ਜਿਹੜੀ ਹੁਣ ਖੇਤੀ ਨੀਤੀ ਦੀ ਮੰਗ ਉੱਠੀ ਆ ਤੇ ਉੱਥੇ ਬੈਠੇ ਤੇ ਹੋਰ ਕਈ ਮੰਗਾਂ ਨੇ ਚੰਡੀਗੜ੍ਹ ਦੇ ਵਿੱਚ, ਸਾਰੀਆਂ ਮੰਗਾਂ ਨੂੰ ਲੈ ਕੇ, ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾ ਰਹੇ ਨੇ। ਹੁਣ ਤੁਸੀਂ ਇੱਕ ਧਿਆਨ ਗੋਚਰੇ ਤੁਹਾਨੂੰ ਗੱਲ ਕਰਦਾ ਮੈਂ, ਇੱਕ ਤਾਂ Joginder Singh Ugrahan ਹੋ ਗਏ, ਉਹ ਆਪਣਾ ਧੜਾ ਲੈ ਕੇ ਵੱਖਰਾ ਬੈਠੇ ਆ ਉੱਥੇ। ਕਿੱਥੇ ਬੈਠੇ ਆ? ਸੈਕਟਰ ਚੌਂਤੀ ਦੇ ਵਿੱਚ। ਅੱਜ ਵੀ ਰਹਿਣਗੇ, ਕੱਲ੍ਹ ਨੂੰ ਵੀ ਰਹਿਣਗੇ, ਉਹ ਉਹਨਾਂ ਦਾ ਮਜਮਾ ਸਜਦਾ ਰਹੇਗਾ ਉੱਥੇ, ਠੀਕ ਹੈ ਜੀ। ਤੇ ਇੱਕ ਧੜਾ ਹੈਗਾ ਜੀ ਬੱਤੀ ਕਿਸਾਨ ਜਥੇਬੰਦੀਆਂ ਦਾ, ਜਿਹਦੇ ਵਿੱਚ ਰੁਲਦਾ ਸਿੰਘ, ਰੁਲਦੂ ਸਿੰਘ ਵਰਗੇ ਬੰਦੇ ਨੇ ਜੀ, ਠੀਕ ਹੈ ਜੀ। ਉਹ ਧੜਾ ਹੈਗਾ ਉਹਨਾਂ ਦਾ ਜੀ, ਬੱਤੀ ਕਿਸਾਨ ਜਥੇਬੰਦੀਆਂ ਦੇ ਕਹਿੰਦੇ ਨੇ ਆਪਣੇ ਆਪ ਨੂੰ ਉਹ, ਠੀਕ ਹੈ ਸਰ। ਤੇ ਇੱਕ ਧੜਾ ਹੈਗਾ ਜੀ ਸੰਭੂ ਬਾਰਡਰ ਤੇ ਬੈਠਾ ਤੇ ਖਨੌਰੀ ਬਾਰਡਰ ਤੇ ਬੈਠਾ। ਤਿੰਨ ਧੜੇ ਨੇ, ਇੱਕ ਤਿੰਨ ਇੱਕ ਇੱਕ ਦੋ ਧੜਾ ਹੋਰ ਵੀ ਹੋਣਾ, ਗੁਰਨਾਮ ਸਿੰਘ ਦਾ ਧੜਾ ਵੀ ਹੈਗਾ, ਉਹਦੇ ਵੀ ਜ਼ਿਲ੍ਹਾ ਪ੍ਰਧਾਨ ਵਗੈਰਾ ਪੰਜਾਬ 'ਚ ਹੈਗੇ ਨੇ। ਭਾਵੇਂ ਕਿ ਚਲੋ ਉਹ ਤਾਂ ਸਿਆਸੀ ਲੋਕ ਸੀਗੇ, ਸਿਆਸੀ ਪਾਰਟੀ ਦੇ ਲੋਕ ਸੀਗੇ, ਵੋਟਾਂ 'ਚ ਖੜਨਾ ਚਾਹੁੰਦੇ ਸੀਗੇ, ਸ਼ਾਇਦ ਐਮ ਐਲ ਏ ਬਣ ਜਾਈਏ ਅਸੀਂ ਗੁਰਨਾਮ ਸਿੰਘ ਨਾਲ ਲੱਗ ਕੇ, ਗੁਰਨਾਮ ਚੜੂਨੀ ਹਰਿਆਣੇ ਵਾਲਾ, ਜਿਹੜਾ ਕਿ ਹੁਣ ਚੋਣਾਂ ਲੜ ਰਿਹਾ ਹਰਿਆਣੇ ਤੋਂ ਉਹ ਹੈ ਜੀ। ਗੁਰਨਾਮ ਸਿੰਘ ਚੜੂਨੀ ਨੇ ਚੋਣਾਂ ਲੜਨ ਦਾ ਐਲਾਨ ਕੀਤਾ ਹਰਿਆਣੇ 'ਚ। ਇੱਕ ਉਹ ਧੜਾ ਵੀ ਹੈਗਾ, ਇੱਕ ਅੱਧਾ ਹੋਰ ਧੜਾ ਵੀ ਹੋਊਗਾ,
ਇੱਕ ਹੋਰ ਧੜਾ ਵੀ ਇੱਕ ਹੋਰ ਧੜਾ ਵੀ ਚੋਣਾਂ ਲੜ ਰਿਹਾ ਹਰਿਆਣੇ 'ਚ ਚੜੂਨੀ ਤੋਂ ਇਲਾਵਾ।
ਇੱਕ ਉਹ ਉਹ ਕਿਸਾਨ ਉਹ ਕਿਸਾਨ ਕਮੇਟੀ, ਕਿਹੜੀ ਕਮੇਟੀ ਆ ਉਹ?
ਹੂੰ,
ਪੰਜਾਬ ਦੇ ਵਿੱਚ ਹੋਰ ਵੀ ਕਿਸਾਨ ਧੜੇ ਹੋਣਗੇ ਡੈਫੀਨੇਟ, ਜਾਂ ਹੋਰ ਇੱਕ ਅੱਧਾ ਹੋਰ ਜੰਮ ਜੂਗਾ, ਡੇਲੀ ਜੰਮਦੇ ਆ।
ਬਿਲਕੁਲ। ਅੱਛਾ, ਪਿੱਛੇ ਜੇ ਬਣਿਆ ਵੀ ਹੈ, ਕੁਝ ਨਾਰਾਜ਼ ਹੋ ਗਏ ਸੀ Ugrahan ਜਥੇਬੰਦੀ ਤੋਂ, ਸ਼ਾਇਦ ਡੱਲੇਵਾਲ ਸਾਹਿਬ ਤੋਂ, ਇੱਕ ਨਵੀਂ ਵੀ ਬਣੀ ਹੋਈ ਹੈ।
ਮਤਲਬ ਕਿ ਜਿਹੜਾ ਜਿਹੜਾ ਕਿਸਾਨ ਜਥੇਬੰਦੀ ਦੇ ਵਿੱਚ ਕੋਈ ਉਹਨਾਂ ਦੇ ਨਾਲ ਨਹੀਂ ਨਿਭਦਾ ਜਾਂ ਉਹ ਉਹਨਾਂ ਦੇ ਮੁਤਾਬਕ ਨਹੀਂ ਗੱਲ ਹੋ ਰਿਹਾ, ਤਾਂ ਆਪਣਾ ਧੜਾ ਬਣਾ ਲੈਂਦਾ। ਮੰਗਾਂ ਕੀ ਨੇ? ਖੇਤੀ ਨੀਤੀ। ਮੰਗਾਂ ਕੀ ਨੇ? ਕਿਸਾਨੀ ਕਿਸਾਨੀ ਐਮਐਸਪੀ। ਮੰਗਾਂ ਸੰਭੂ ਬਾਰਡਰ ਤੇ ਲੈ ਲਓ, ਆਪੋ ਆਪਣੀਆਂ ਮੰਗਾਂ ਤੇ ਇੱਕ ਕੇਂਦਰ ਬਿੰਦੂ ਆ ਕਿਸਾਨੀ ਮੰਗਾਂ। ਪੰਜਾਬ ਦੇ ਕਿਸਾਨ ਇਹ ਕੀ ਸਾਬਤ ਕਰਨਾ ਚਾਹੁੰਦੇ? ਇਹ ਲੀਡਰ, ਕਿਸਾਨ ਨਹੀਂ ਲੀਡਰ, ਇਹ ਆਗੂ ਨੇ। ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਬਣੀ ਹੋਈ ਆ ਸਾਡੀ ਸ਼ੁਰੂ ਤੋਂ ਲੈ ਕੇ, ਕਿਸਾਨ ਨੂੰ ਸ਼ੁਰੂ ਤੋਂ ਲੈ ਕੇ ਪੰਜਾਬ ਦੇ, ਮੈਂ ਪਹਿਲਾਂ ਵੀ ਗੱਲ ਤੁਹਾਨੂੰ ਸੁਣਾਇਆ ਕਰਦਾ, ਪੰਜਾਬ ਦੇ ਵਿੱਚ ਸ਼ੁਰੂ ਤੋਂ ਲੈ ਕੇ ਕਿਸਾਨ ਨੂੰ ਖੇਤੀ ਨੂੰ ਉੱਪਰ ਚੱਕਣ ਵਾਸਤੇ ਪਿੰਡ ਦੇ ਹਰ ਇੱਕ ਨਾਗਰਿਕ ਨੇ ਕੰਮ ਕੀਤਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।